ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਅਸੀਂ SikhsofAmerica ਦੀ ਟੀਮ Punjab ਵਿੱਚ ਅਸੀਂ ਪਹੁੰਚੇ ਹਾਂ ਔਰ ਮੈਂ ਇੱਥੇ ਸੁਣ ਰਿਹਾ ਕਿ ਗੁਰਪਤਵੰਤ ਸਿੰਘ ਪੰਨੂ ਦਾ ਨਾਂ ਬਾਰ-ਬਾਰ ਆ ਰਿਹਾ ਹੈ। ਕਿੱਥੇ ਗੁਰਪਤਵੰਤ ਸਿੰਘ ਪੰਨੂ ਤੇ ਕਿੱਥੇ ਭੀਮ ਰਾਓ ਅੰਬੇਡਕਰ ਸਾਹਿਬ, ਕੋਈ ਤੁਲਨਾ ਹੀ ਨਹੀਂ ਹੈ। ਇਸ ਬੰਦੇ ਦਾ ਨਾਂ ਅੰਬੇਡਕਰ ਸਾਹਿਬ ਦੇ ਨਾਂ ਦੇ ਨਾਲ ਲੈਣਾ ਹੀ ਨਹੀਂ ਚਾਹੀਦਾ। ਇਹ ਬੰਦੇ ਦਾ ਅਸੀਂ ਅਮਰੀਕਾ 'ਚ ਨਹੀਂ ਨਾਂ ਲੈਂਦੇ ਔਰ ਤੁਹਾਨੂੰ ਅਸੀਂ ਦੱਸੀਏ ਕਿ ਅਮਰੀਕਾ ਵਿੱਚ ਵੀ ਜਿਹੜੇ ਸਿੱਖ ਰਹਿ ਰਹੇ ਨੇ, ਉਹ Punjab ਵਿੱਚ ਅਮਨ ਚਾਹੁੰਦੇ ਨੇ, Punjab ਵਿੱਚ ਏਕਤਾ ਚਾਹੁੰਦੇ ਨੇ, Punjab ਵਿੱਚ ਯੂਨਿਟੀ ਚਾਹੁੰਦੇ ਨੇ। ਔਰ ਅਸੀਂ ਅੰਬੇਡਕਰ ਸਾਹਿਬ ਦੀ, ਰਵਿਦਾਸ ਭਗਤ ਜੀ ਦੀ, ਗੁਰੂ ਰਵਿਦਾਸ ਜੀ ਦੀ ਅਸੀਂ ਉੱਥੇ ਬੜੀ ਇੱਜ਼ਤ ਕਰਦੇ ਹਾਂ। ਉੱਥੇ ਵੀ ਸਾਡਾ ਬੜਾ ਭਾਈਚਾਰਾ ਪ੍ਰੇਮ ਦਾ ਆਪਸ ਵਿੱਚ ਹੈ। ਨਿਊ ਜਰਸੀ, ਨਿਊਯਾਰਕ ਵਿੱਚ ਬੜੇ ਬੜੇ ਰਵਿਦਾਸ ਜੀ ਦੇ ਸੈਂਟਰ ਬਣੇ ਹੋਏ ਨੇ, ਜਿੱਥੇ ਅਸੀਂ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਹਾਂ। ਔਰ ਜਿੱਥੇ ਤੱਕ ਇਹ ਗੁਰਪਤਵੰਤ ਸਿੰਘ ਪੰਨੂ ਦਾ ਸਵਾਲ ਹੈ, ਉਹਦੀ ਮੈਂ ਤੁਹਾਨੂੰ ਇਹ ਯਕੀਨ ਨਾਲ ਕਹਿਣਾ, ਤੁਹਾਨੂੰ ਦੱਸਣਾ ਚਾਹੁੰਦਾ Punjab ਦੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਉਹਦੇ ਨਾਲ 1% ਵੀ ਸਿੱਖ ਨਹੀਂ ਚੱਲਦਾ। ਉਹ ਇੱਕ ਫਰਾਡ ਔਰ ਉਹਦੇ ਜਿਹੇ ਬੰਦੇ ਅੱਜ ਕੱਲ੍ਹ ਉਹਨਾਂ ਦੀ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ। ਉਹ ਹਿਊਮਨ ਟ੍ਰੈਫਿਕਿੰਗ ਔਰ ਫੇਕ ਵੀਜ਼ੇਜ਼ ਔਰ ਜਿਹੜੇ ਬੱਚੇ ਇੱਥੋਂ ਗਏ ਸਨ ਡੰਕੀਆਂ ਲਗਾ ਕੇ, ਉਹਨਾਂ ਦਾ ਉੱਥੇ ਉਹਨੇ ਫਾਇਦਾ ਚੁੱਕ ਕੇ ਔਰ ਉਹਦੀ ਇਹੀ ਮਨਸ਼ਾ ਹੈ ਕਿ Punjab ਵਿੱਚ ਕਿਸੇ ਤਰੀਕੇ ਨਾਲ ਅੱਗ ਲਾਈ ਜਾ ਸਕੇ ਤਾਂ ਕਿ ਉੱਥੇ ਉਹਨਾਂ ਦੇ ਜਿਹੜੇ ਫੇਕ ਕੇਸਿਸ ਹੁੰਦੇ ਨੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾਏ। ਪਰ ਇਸ ਵੇਲੇ ਸਾਨੂੰ ਇਸ ਵੇਲੇ Punjab ਵਿੱਚ ਇਕੱਠੇ ਰਹਿਣ ਦੀ, ਸਾਡੇ ਯੂਥ ਨੂੰ ਬਹੁਤ ਹੀ ਇਕੱਠੇ ਰਹਿਣ ਦੀ ਲੋੜ ਹੈ ਇਸ ਮੁਸ਼ਕਿਲ ਸਮੇਂ 'ਚ, ਤਾਂ ਕਿ Punjab ਵਿੱਚ ਜਿਹੜੀ ਉਹਨਾਂ ਦੀ, ਔਰ ਮੈਂ ਸਮਝਦਾ ਕਿ ਉਹਦਾ ਮੂੰਹ ਤੋਂ, ਹੁਣੇ ਕਿਸੇ ਨੇ ਕਿਹਾ ਸੀ ਵੀ ਉਹਦਾ ਜਵਾਬ ਕਿਵੇਂ ਦਈਏ, ਉਹਦਾ ਜਵਾਬ ਤੁਸੀਂ ਸਾਰੇ ਦੇ ਚੁੱਕੇ ਹੋ। Punjab ਵਿੱਚ ਤੁਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਤਾ ਹੈ ਕਿ ਹਾਲੀ ਵੀ ਇੱਥੇ ਅਮਨ ਤੇ ਪੀਸ ਨਾਲ ਤੁਸੀਂ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿ ਰਹੇ ਹੋ। ਸਾਡਾ ਇੱਥੇ ਬੈਠੇ ਹੋਣਾ ਜਾ ਕੇ ਅਮਰੀਕਾ ਤੋਂ ਇਸ ਗੱਲ ਦਾ ਪ੍ਰਮਾਣ ਹੈ ਕਿ ਪੰਨੂ ਦੀ ਜਿਹੜੀ ਇਹ ਚਾਲ ਸੀ, ਇਹ ਪੂਰੀ ਤਰ੍ਹਾਂ ਫਲਾਪ ਹੋ ਗਈ ਹੈ Punjab ਵਿੱਚ। Punjab ਨੇ ਬਿਲਕੁਲ ਇਹਨੂੰ ਡਿਸਓਨ ਕਰਤਾ, ਡਿਸਕ੍ਰੈਡਿਟ ਕੀਤਾ। ਔਰ ਇੱਕ ਜਿਹੜੀ ਗੱਲ ਸੰਵਿਧਾਨ ਬਾਰੇ ਕਹੀ ਜਾਂਦੀ ਹੈ, ਮੈਂ ਸਮਝਦਾ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਿਤ ਹੋ ਕੇ ਦਿੱਤਾ ਹੈ। ਉਹਨਾਂ ਨੇ ਉਹਦੇ ਵਿੱਚ ਜਿੰਨੀ ਇਕੁਐਲਿਟੀ ਦੀ ਗੱਲ ਕੀਤੀ ਹੈ, ਅੱਜ ਤੁਸੀਂ ਭਾਰਤ ਵਿੱਚ ਰਹਿ ਕੇ ਅੱਜ ਜੇ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਨਾ ਹੋਏ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਅੱਜ ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਇੱਥੇ ਹਰ ਕੋਈ ਖੁਸ਼ਹਾਲ ਹੈ, ਸਾਡੇ ਦਲਿਤ ਭਰਾਵਾਂ ਨੂੰ ਵੀ ਇਸ਼ੂਜ਼ ਨੇ, ਸਿੱਖਾਂ ਨੂੰ ਇਸ਼ੂਜ਼ ਨੇ, ਮੁਸਲਮਾਨਾਂ ਨੂੰ ਇਸ਼ੂਜ਼ ਨੇ, ਹਿੰਦੂਆਂ ਨੂੰ ਇਸ਼ੂਜ਼ ਨੇ, ਪਰ ਇਹ ਸਾਰੇ ਆਪਣੇ ਇਸ਼ੂਜ਼ ਅੱਜ ਡਾਕਟਰ BR Ambedkar ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹਦੇ ਅਧੀਨ ਅਸੀਂ ਸਾਰੀ ਲੜਾਈ ਲੜਦੇ ਹਾਂ ਔਰ ਆਪਣੇ ਅਧਿਕਾਰ ਲੈਂਦੇ ਹਾਂ ਔਰ ਉਹਨਾਂ ਦੀ ਸੋਚ ਦੇ ਉੱਪਰ ਅਸੀਂ ਸਲਾਮ ਕਰਦੇ ਹਾਂ। ਆਰਟੀਕਲ 25B ਦੀ ਹੁਣੇ ਕਿਸੇ ਨੇ ਗੱਲ ਕੀਤੀ ਸੀ, ਇਹ ਮੈਂ ਕਹਿੰਦਾ ਕਿ ਜਿਹਨੂੰ ਕਹਿੰਦੇ ਨਾ ਕੋਈ ਨਾ ਕੋਈ ਨੈਗੇਟਿਵ, ਕੋਈ ਨਾ ਕੋਈ ਬੁਰਿਆਈ ਚੋਂ ਕੋਈ ਅੱਛੀ ਗੱਲ ਨਿਕਲਦੀ ਹੈ। ਇਹ ਪੰਨੂ ਨੇ ਜਿਹੜੀ ਇਹ ਬੇਹੂਦਾ ਜਿਹੜਾ ਬਿਆਨ ਦਿੱਤਾ ਸੀ ਔਰ ਆਰਟੀਕਲ 25B ਦਾ ਝੂਠ ਇੱਕ ਵਾਰੀ ਫਿਰ ਉਹਨੇ ਉੱਪਰ ਉਜਾਰਿਆ ਸੀ, ਉਹਦੇ ਨਾਲ ਅੱਜ ਕੀ ਹੋ ਰਿਹਾ, ਹਰ ਕੋਈ ਆਰਟੀਕਲ 25B online download ਕਰ ਰਿਹਾ ਔਰ ਉਹਨੂੰ ਪੜ੍ਹ ਰਿਹਾ। ਔਰ ਜਦੋਂ ਉਹ ਪੜ੍ਹਿਆ ਜਾਂਦਾ ਹੈ, ਉੱਥੇ ਇਹ ਦੇਖਿਆ ਜਾਂਦਾ ਹੈ ਕਿ ਸਿੱਖ ਰਿਲੀਜਨ ਨੂੰ ਕਿਧਰੇ ਉਧਰੇ ਨਹੀਂ ਲਿਖਿਆ ਕਿ ਸਿੱਖ ਹਿੰਦੂ ਹੈ ਜਾਂ ਸਿੱਖ ਹਿੰਦੂਆਂ ਦਾ ਅੰਗ ਹੈ। ਔਰ ਟੂ ਦਾ ਕੰਟਰੇਰੀ ਆਰਟੀਕਲ 25 ਕੀ ਕਹਿੰਦਾ ਕਿ ਸਿੱਖ ਧਰਮ ਦੇ ਲੋਕ ਕਿਰਪਾਨ ਪਾ ਕੇ ਪੂਰੇ ਭਾਰਤ ਵਿੱਚ ਜਾ ਸਕਦੇ ਨੇ, ਸਿੱਖ ਧਰਮ ਦੇ ਲੋਕ। ਤੇ ਇੱਥੇ ਇਹ ਨਹੀਂ ਕਿਹਾ ਕਿ ਕਿਸੇ ਹਿੰਦੂ ਸਬ ਕਾਸਟ ਸਿੱਖ, ਇੱਥੇ ਬਿਲਕੁਲ ਸਿੱਖਾਂ ਨੂੰ ਡਾਕਟਰ ਅੰਬੇਡਕਰ ਇੱਕ ਵੱਖਰਾ ਦਰਜਾ ਦੇ ਕੇ ਗਏ ਨੇ। ਔਰ ਬਹੁਤ ਇੱਥੇ ਤਿੰਨ ਵਾਰੀ ਆਰਟੀਕਲ 25 ਵਿੱਚ ਸਿੱਖ ਰਿਲੀਜਨ ਨੂੰ ਇੱਕ ਸੈਪਰੇਟ ਰਿਲੀਜਨ ਦੇ ਤੌਰ ਤੇ ਦੱਸਿਆ ਗਿਆ ਹੈ। ਤੇ ਦੁਨੀਆ ਹੁਣ ਇਸ ਬਾਰੇ ਪੜ੍ਹ ਰਹੀ ਹੈ ਔਰ ਡਾਊਨਲੋਡ, ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ, ਦੁਨੀਆ ਹਰ ਜਾ ਕੇ ਡਾਊਨਲੋਡ ਕਰਕੇ ਆਰਟੀਕਲ 25B ਸਾਰੇ ਪੜ੍ਹ ਰਹੇ ਨੇ। ਡਾਕਟਰ ਅੰਬੇਡਕਰ ਜੀ ਦੀ ਜਿਹੜੀ ਸਿੱਖ ਕੌਮ ਦੇ ਨਾਲ ਉਹਨਾਂ ਦਾ ਰਿਸ਼ਤਾ ਰਿਹਾ ਹੈ, ਜਦੋਂ ਉਹ ਸਿੱਖ ਬਣਨਾ ਚਾਹੁੰਦੇ ਸੀ, ਜਿਹੜੇ ਸਿੱਖ ਮਿਸ਼ਨਰੀ ਕਾਲਜਸ ਉਹਨਾਂ ਨੇ ਬੰਬੇ ਵਿੱਚ ਖੋਲ੍ਹੇ ਸੀ, ਉਹ ਅੱਜ ਹਰ ਸਿੱਖ ਨੂੰ ਪਤਾ ਲੱਗ ਰਿਹਾ ਹੈ ਬਈ ਇਹ ਜਿਹੜਾ ਕਿੰਨਾ ਸਾਡਾ ਗਹਿਰਾ ਤੇ ਕਲੋਜ਼ ਰਿਸ਼ਤਾ ਹੈ ਦਲਿਤ ਸਮਾਜ ਨਾਲ, ਤੇ ਉਹ ਹੁਣ ਦੁਨੀਆ ਦੇਖ ਰਹੀ ਹੈ। ਤੇ ਜਿਹੜੀ ਇਹ ਚਾਲ ਚੱਲੀ ਗਈ ਸੀ, ਮੈਂ ਸਮਝਦਾ ਕਿ ਉਹ ਪੁੱਠੀ ਪੈ ਰਹੀ ਹੈ। ਔਰ ਇਸ ਵੇਲੇ ਸਾਨੂੰ ਸਾਰਿਆਂ ਨੂੰ ਯੂਨਾਈਟ ਹੋ ਕੇ, ਖਾਸ ਕਰ ਸਾਡੇ ਯੂਥ ਜਿਹੜੇ ਨੇ, ਉਹਨਾਂ ਨੂੰ ਇਹ ਬਿਲਕੁਲ ਕਹਿਣਾ ਪਏਗਾ ਕਿ ਇਸ ਵੇਲੇ ਅਸੀਂ ਬਿਲਕੁਲ ਆਪਸੀ ਜਿੰਨਾ ਪ੍ਰੇਮ ਵਧਾ ਸਕਦੇ ਹਾਂ, ਅਸੀਂ ਵਧਾਈਏ, ਅਸੀਂ ਆਪਸ ਵਿੱਚ ਜੁੜ ਕੇ ਰਹੀਏ, ਅਸੀਂ ਯੂਨਿਟੀ ਦਾ ਮੈਸੇਜ ਦਈਏ। ਇਹੋ ਜਿਹੇ ਫੰਕਸ਼ਨ ਬਹੁਤ ਹੋਣ। ਸਮਾਂ ਸਾਡੇ ਕੋਲ ਬਹੁਤ ਥੋੜ੍ਹਾ ਹੈ, ਸਵੇਰੇ ਸਾਡੀ ਫਲਾਈਟ ਹੈ, ਪਰ ਫਿਰ ਵੀ ਸਾਡਾ ਦਿਲ ਇਹੀ ਕਰਦਾ ਕਿ ਤੁਹਾਡੇ ਨਾਲ ਪਿੰਡਾਂ ਵਿੱਚ ਜਾਈਏ, ਅਸੀਂ ਜਾ ਕੇ ਲੋਕਾਂ ਨੂੰ ਦੱਸੀਏ ਵੀ ਇੱਥੇ ਪਿਆਰ, ਯੂਨਿਟੀ, ਅਮਨ ਰੱਖੀਏ ਔਰ ਭੇਦ ਭਾਵ ਦਾ ਸਾਡੇ ਧਰਮ ਵਿੱਚ, ਸਿੱਖੀ ਵਿੱਚ ਤੇ ਬਿਲਕੁਲ ਕੋਈ ਐਸੀ ਗੱਲ ਹੀ ਨਹੀਂ ਹੈ। ਅਸੀਂ ਸਾਰੇ ਏਕੋ ਜਾਤ ਮਾਨਸ ਕੀ ਪਹਿਚਾਨ, ਇਹ ਜਿਹੜਾ ਫਲਸਫਾ ਸਾਨੂੰ ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਤੱਕ ਮਿਲਿਆ, ਉਹ ਸਾਰੇ ਉਹਦੇ ਉੱਪਰ ਲਾਗੂ ਹੁੰਦਾ ਹੈ। ਦੂਜੀ ਜਿਹੜੀ ਗੱਲ ਹੈ, ਪੰਜਾਬੀ ਦੁਨੀਆ 'ਚ ਕਿਧਰੇ ਵੀ ਚਲਾ ਜਾਏ, ਪੰਜਾਬੀ ਦਾ ਦਿਲ Punjab 'ਚ ਹੀ ਰਹਿੰਦਾ ਹੈ। ਤੇ ਅਸੀਂ ਵੀ ਜਦੋਂ ਉੱਥੇ ਖਬਰਾਂ ਸੁਣੀਆਂ ਕਿ ਇੱਥੇ ਟੈਨਸ਼ਨ ਹੋ ਰਹੀ ਹੈ, ਇੰਨੀ ਕੁ ਬੇਹੂਦਾ ਸਟੇਟਮੈਂਟ ਦਿੱਤੀ ਗਈ ਹੈ, ਔਰ ਜਿਹੜਾ ਇੱਕ ਸਮਾਜ ਜਿਹੜਾ ਕਿ ਜਿਹਨੂੰ ਕਿ ਸਭ ਤੋਂ ਜ਼ਿਆਦਾ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਦਲਿਤ ਸਮਾਜ ਨੂੰ ਅਸੀਂ ਸਭ ਤੋਂ ਜ਼ਿਆਦਾ ਉੱਪਰ ਲੈ ਕੇ ਆਈਏ, ਉਹਦੇ ਖਿਲਾਫ ਇੰਨਾ ਬੇਹੂਦਾ ਬਿਆਨ ਦੇਣਾ ਔਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀਆਂ ਤੋੜਨ ਦੀ ਗੱਲ ਕਰਨੀ, ਇਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਖਿਲਾਫ ਹੈ। ਅਸੀਂ ਇਹਨੂੰ ਬਿਲਕੁਲ ਕੰਡੈਮ ਕਰਦੇ ਹਾਂ। ਔਰ ਇੱਕ ਮਿੰਟ, ਮੈਂ ਇਹ ਕਹਿ ਕੇ ਖਤਮ ਕਰਾਂਗਾ ਕਿ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, SGPC ਨੂੰ, ਉਹਨਾਂ ਨੂੰ ਅਪੀਲ ਕਰਦਾ ਕਿ ਬਿਲਕੁਲ ਤੁਸੀਂ ਆ ਕੇ ਇਸ ਵੇਲੇ ਦਲਿਤ ਸਮਾਜ ਦੇ ਨਾਲ ਖੜ੍ਹੇ ਹੋ ਔਰ ਇਹ ਜਿਹੜੀ ਬੇਹੂਦਾ ਸਟੇਟਮੈਂਟਸ ਆਉਂਦੀਆਂ ਨੇ, ਇਹਨਾਂ ਨੂੰ ਬਿਲਕੁਲ ਤੁਸੀਂ ਕੰਡੈਮ ਕਰੋ। ਔਰ ਇਸ ਵੇਲੇ
ਬੋਲੇ ਸੋ ਨਿਹਾਲ।
ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਸ਼ਮਾ ਦਾ ਜਾਚਕ, ਭੁੱਲ ਚੁੱਕ।
ਪਹਿਲਾਂ ਸ਼ੁਭ ਨਾਮ?
ਮੇਰਾ ਨਾਮ ਵਰਿੰਦਰ ਸਿੰਘ, ਮੈਂ coordinator between America and Bharat ਦੇ ਵਿੱਚ SikhsofAmerica ਦੇ ਵੱਲੋਂ ਆਇਆ, ਡਾਕਟਰ ਜਸਦੀਪ ਸਿੰਘ ਜੀ ਦੀ ਅਗਵਾਈ ਦੇ ਵਿੱਚ। ਸੋ ਜੋ ਗੁਰਪਤਵੰਤ ਸਿੰਘ ਪੰਨੂ ਨੂੰ ਜੋ ਐਕਸਪੋਜ਼ ਕਰਨ ਵਾਲਾ ਪਹਿਲਾ ਸ਼ਖਸ ਹੈ, ਉਹ ਡਾਕਟਰ ਜਸਦੀਪ ਸਿੰਘ ਜੱਸੀ ਹੈ। ਉਹ ਇਹਨਾਂ ਨੇ ਐਕਸਪੋਜ਼ ਕੀਤਾ ਉਹਨਾਂ ਦੇ ਕਾਰਨਾਮੇ, ਉਹਨਾਂ ਦੇ ਕੰਮ, ਉਹਨਾਂ ਦੀਆਂ ਕਰਤੂਤਾਂ ਕਹਿ ਸਕਦੇ ਆ ਤੇ ਗੁਰਪਤਵੰਤ ਸਿੰਘ ਪੰਨੂ ਦੀਆਂ, ਕਿ ਕਿੱਦਾਂ ਉਹ ਲੋਕਾਂ ਨੂੰ ਮੈਨੀਪੂਲੇਟ ਕਰਦੇ ਸੀ, ਕਿੱਦਾਂ ਲੋਕਾਂ ਨੂੰ ਧੱਕੇ ਆਪਣੇ ਚੜ੍ਹਾਉਂਦੇ ਸੀ, ਕਿੱਦਾਂ ਲੋਕਾਂ ਨੂੰ ਮਿਸਗਾਈਡ ਕਰਕੇ, ਯੂਜ਼ ਕਰਕੇ ਉਹਨਾਂ ਦੇ ਪੈਸੇ ਦਾ ਵਰਤੋਂ ਕਰਦੇ ਸੀ, ਭੋਲੇ ਭਾਲੇ ਸ਼ਖਸਾਂ ਨੂੰ ਕਿੱਦਾਂ ਉਹ ਆਪਣੇ ਪਿੱਛੇ ਲਗਾਉਂਦੇ ਸੀ। ਇਹ ਐਕਸਪੋਜ਼ ਕਰਨ ਵਾਲੇ ਪਹਿਲੇ ਸ਼ਖਸ ਨੇ ਅਮਰੀਕਾ ਦੇ ਵਿੱਚ ਡਾਕਟਰ ਜਸਦੀਪ ਸਿੰਘ ਜੱਸੀ ਜੀ। ਇਹ ਹਮੇਸ਼ਾ ਉਹਨਾਂ ਬਾਰੇ, ਉਹਨਾਂ ਦੇ ਕਰਤੂਤਾਂ ਬਾਰੇ, ਉਹਨਾਂ ਦੇ ਕੰਮਾਂ ਬਾਰੇ ਐਕਸਪੋਜ਼ ਕਰਦੇ ਰਹਿੰਦੇ ਨੇ, ਸਟਿਲ ਕਰਦੇ ਨੇ। ਇਹਨਾਂ ਦਾ ਵੀਕਲੀ ਪ੍ਰੋਗਰਾਮ ਆਉਂਦਾ, ਹਰ ਹਫਤੇ ਇਹ ਦੱਸਦੇ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਿੱਥੇ, ਕਿੱਦਾਂ ਤੇ ਕਿਵੇਂ। ਇਹ ਤਿੰਨ ਚੀਜ਼ਾਂ ਹੁੰਦੀਆਂ, ਕਿੱਦਾਂ, ਕਿਵੇਂ ਤੇ ਕਿੱਥੇ। ਜੋ ਸੋ ਉਹਨਾਂ ਨੂੰ ਸਾਰੇ ਐਕਸਪੋਜ਼ ਕਰਦੇ ਨੇ, ਪੈਸੇ ਦਾ ਵਰਤੋਂ ਕਿੱਦਾਂ ਕਰਦੇ ਨੇ ਉਹਨਾਂ ਦੇ ਪਿੱਛੇ ਜਾ ਕੇ। ਇਹਨਾਂ ਦੀ ਬਹੁਤ ਵੱਡੀ ਟੀਮ ਹੈ, ਇਹਨਾਂ ਦਾ ਬਹੁਤ ਵੱਡਾ ਇੱਕ ਐਨਾਲਿਸਟ ਹੈ, ਇਹ ਐਕਸਪੀਰੀਅੰਸ ਗਾਈਡੈਂਸ ਹੈ, ਇਹਨਾਂ ਦੇ ਪਿੱਛੇ ਐਕਸਪੀਰੀਅੰਸ ਹੈ ਬਹੁਤ ਵੱਡੇ। ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪਤਵੰਤ ਸਿੰਘ ਪੰਨੂ ਵੱਲੋਂ। ਪਹਿਲੇ ਤੇ ਗੱਲ, ਉਹ ਸਿੱਖ ਨਹੀਂ ਹੈਗੇ। ਦਾੜ੍ਹੀ ਮੁੱਛ ਰੱਖਣ ਦੇ ਨਾਲ, ਉੱਤੇ ਪਟਕਾ ਬੰਨ੍ਹਣ ਦੇ ਨਾਲ ਸਿੱਖ ਨਹੀਂ ਬਣ ਜਾਂਦੇ। ਸਿੱਖ ਬਣਦਾ ਬੰਦੇ ਦੀ ਸੋਚ ਦੇ ਨਾਲ, ਚੰਗੀ ਸੋਚ ਦੇ ਨਾਲ। ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਸਾਰਿਆਂ ਨੂੰ, ਧਰਮਾਂ ਨੂੰ ਇੱਕ ਸਟੇਜ ਤੇ, ਇੱਕ ਜਗ੍ਹਾ ਤੇ ਖੜਨਾ। ਅੱਜ ਇੱਥੇ ਹਿੰਦੂ ਵੀ ਖੜ੍ਹੇ ਨੇ, ਮੁਸਲਿਮ ਵੀ ਖੜ੍ਹੇ ਨੇ, ਸਿੱਖ ਵੀ ਖੜ੍ਹੇ ਨੇ। ਇਹ ਆ ਹੈ ਸਿੱਖ, ਇਹ ਸਿੱਖੀ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈਗਾ ਜਿਹਨੂੰ ਅਸੀਂ ਲੈ ਕੇ ਚੱਲਦੇ ਹਾਂ। ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਗੁਰਪਤਵੰਤ ਸਿੰਘ ਪੰਨੂ ਤੋਂ ਕੋਈ ਘਬਰਾਉਣ ਦੀ ਲੋੜ ਨਹੀਂ। ਜੋ ਵਰਸਤੇ ਹੈ ਉਹ ਦੱਸਦੇ ਨਹੀਂ ਹੁੰਦੇ, ਠੀਕ ਹੈ। ਇਹ ਡਰਾਉਣ ਵਾਲੀ ਗੱਲ ਹੈ, ਇਹ ਡਰਾਉਂਦੇ ਨੇ ਲੋਕਾਂ ਨੂੰ, ਉਹ ਡਰਾ ਕੇ ਲੜਾਈ ਪਾਉਂਦੇ ਨੇ। ਘਬਰਾਉਣ ਵਾਲੀ ਕੋਈ ਗੱਲ ਨਹੀਂ। Punjab ਦੇ ਲੋਕਾਂ ਨੂੰ ਇਹੀ ਕਹਾਂਗੇ, ਅਸੀਂ ਅਮਰੀਕਾ ਤੋਂ ਆਏ ਹਾਂ, ਡਾਕਟਰ ਜਸਦੀਪ ਸਿੰਘ ਜੱਸੀ ਆਏ ਨੇ, ਕਮਲਜੀਤ ਸਿੰਘ ਸੋਨੀ ਆਏ ਨੇ, ਅਸੀਂ ਠੰਡੀ ਜੱਫੀ ਪਾਉਣ ਆਏ ਹਾਂ ਔਰ ਦਲਿਤ ਭਰਾਵਾਂ ਨੂੰ ਠੰਡ ਪਾਉਣ ਆਏ ਹਾਂ। ਅਸੀਂ ਨਾਲ ਆ ਤੁਹਾਡੇ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ।
ਸਰ, ਲੱਗਦਾ ਨਹੀਂ ਐਸੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ?
ਹਾਂਜੀ।
ਇਹ ਦੋਸ਼ੀ ਨੂੰ ਸਖਤ ਸਜ਼ਾ ਹੋਣੀ
ਸਜ਼ਾ ਹੋਣੀ ਚਾਹੀਦੀ ਹੈ। ਇਹ ਕਿਸੇ ਦੇ ਪੁਤਲੇ ਜਾਂ ਕਿਸੇ ਦੀ ਮੂਰਤੀ ਭੰਨਣੀ, ਗੁਰੂਆਂ, ਪੀਰਾਂ, ਫਕੀਰਾਂ ਦੀ ਮੂਰਤੀ ਭੰਨਣੀ, ਇਹਦੀ ਸਜ਼ਾ ਇੱਕ ਮੁਰਦੇ ਨੂੰ, ਬੰਦੇ ਨੂੰ ਮਾਰਨ ਦੇ ਬਰਾਬਰ ਹੁੰਦੀ ਹੈ।
ਠੀਕ ਹੈ,
ਧੰਨਵਾਦ ਜੀ।
ਜੀ ਦਾਨਵ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਵਿਸ਼ੇਸ਼ ਤੌਰ ਤੇ SikhsofAmerica ਜਿੰਨੀ ਵੀ ਟੀਮ ਸੱਤ ਸਮੁੰਦਰ ਪਾਰ ਤੋਂ ਆਪਣਾ ਦੁੱਖ ਲੈ ਕੇ, ਜਿਸ ਨੂੰ ਕਿਉਂਕਿ ਸਿੱਖੀ ਜਿਹੜੀ ਆ ਉਹਦੇ 'ਚ 99% ਦਲਿਤ ਜਿਹੜੇ ਨੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਧਰਮ ਆ। ਉਹਨਾਂ ਨੇ ਫੀਲ ਕੀਤਾ ਕਿ Punjab ਦੀ ਧਰਤੀ ਤੇ ਲਗਭਗ 80% ਦਲਿਤ ਜਿਹੜਾ ਵਾ ਉਹ ਬੈਠਾ ਵਾ, ਔਰ 80% ਦਲਿਤ ਦੇ ਮਹਾਨਾਇਕ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ, ਔਰ ਉਹ ਕਦੀ ਬਰਦਾਸ਼ਤ ਨਹੀਂ ਕਰਨਗੇ ਕਿ ਕੋਈ ਆਦਮੀ ਅਮਰੀਕਾ 'ਚ ਬੈਠ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀਆਂ ਗੱਲਾਂ ਕਰੇ। ਜਿੱਥੇ ਅਸੀਂ ਉਹਦੀ ਨਿਖੇਧੀ ਕੀਤੀ ਆ, ਉੱਥੇ ਆਪਣੇ ਬਹੁਤ ਹੀ ਸਤਿਕਾਰਯੋਗ ਸੱਤ ਸਮੁੰਦਰ ਪਾਰ ਤੋਂ ਜੋ ਜੱਸੀ ਜੀ ਔਰ ਇਹਨਾਂ ਦੀ ਸਾਰੀ ਜਿਹੜੀ ਟੀਮ ਆ ਇੱਥੇ ਆਈ ਆ, ਉਹਨਾਂ ਦਾ thanks ਕਰਦੇ ਹਾਂ ਕਿ ਉਹਨਾਂ ਨੇ ਖੁਦ ਪੰਨੂ ਨੂੰ ਇੱਕ ਉਹ ਆਦਮੀ ਤੁਹਾਡੇ ਸਾਹਮਣੇ ਡਿਕਲੇਅਰ ਕੀਤਾ ਜਿਹੜਾ ਕਿ ਫਰਾਡ ਆ, ਔਰ ਐਸੇ ਫਰਾਡ ਆਦਮੀ ਦੇ ਮਗਰ ਕਲੀਅਰ ਉਹਨਾਂ ਨੇ ਕਰ ਦਿੱਤਾ ਕਿ ਜਿਹੜੇ ਸਿੱਖ ਜਥੇਬੰਦੀਆਂ ਵਾ ਜਾਂ ਸਾਡੇ ਸਿੱਖ ਭਰਾ ਜਿਹੜੇ ਨੇ ਉਹ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਆ। ਬਾਕੀ ਤੁਹਾਡੇ ਸਾਹਮਣੇ ਆ, 14 ਅਪ੍ਰੈਲ ਆ ਗਈ ਆ, ਅੱਜ 11 ਹੋ ਗਈ, 3 ਦਿਨ ਰਹਿ ਗਏ ਨੇ, ਔਰ Punjab ਦੀ ਧਰਤੀ ਤੇ ਅਸੀਂ ਦੇਖ ਲਾਂਗੇ ਕਿ ਕਿਹੜਾ ਆਦਮੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਨੂੰ ਤੋੜਦਾ ਵਾ। ਤੋ ਇਦਾਂ ਦੀ ਸੋਚ ਜਿਹੜੀ ਆ ਇਹ ਲੈ ਕੇ ਆਏ, ਅਸੀਂ ਇਹਨਾਂ ਦਾ thanks ਕਰਦੇ ਹਾਂ। ਔਰ ਅਸੀਂ ਵੀ ਜਿੰਨੇ ਦਲਿਤ ਜਥੇਬੰਦੀਆਂ ਇੱਥੇ ਆਗੂ ਸਾਹਿਬਾਨ ਬੈਠੇ ਨੇ, ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਗੁਰੂ ਸਾਹਿਬਾਨ ਨੇ ਦਲਿਤ ਸਮਾਜ ਦੇ ਲਈ ਪ੍ਰੇਰਨਾ ਸਰੋਤ ਗੱਲਾਂ ਕਹੀਆਂ, ਸਿੱਖਿਆਵਾਂ ਦਿੱਤੀਆਂ ਵਾ, ਉਹ ਹਮੇਸ਼ਾ ਦਲਿਤ ਸਮਾਜ ਉਹਨਾਂ ਦਾ ਸਨਮਾਨ ਕਰਦਾ ਵਾ, ਰਹਿਬਰ ਮੰਨਦਾ, ਗੁਰੂ ਮੰਨਦਾ ਵਾ। ਇਸ ਕਰਕੇ ਕੁਝ ਲੋਕ ਕਹਿਣ, ਇੱਕ ਬੰਦਾ ਉੱਠ ਕੇ ਜੇ ਮਤਲਬ ਆਪਸ ਵਿੱਚ ਦਲਿਤ ਔਰ ਸਿੱਖ ਦੇ ਅੰਦਰ ਲੜਾਈ ਪਾਉਣ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ Punjab ਦੀ ਧਰਤੀ ਤੇ ਕਦੀ ਇਹ ਬਰਦਾਸ਼ਤ ਨਾ ਹੋਣਾ ਵਾ, ਨਾ ਇੱਦਾਂ ਦੀ ਕਦੀ ਕਿਸੇ ਨੇ ਮੰਨਣੀ ਗੱਲ ਆ, ਤੇ ਨਾ ਹੀ ਉਹ ਪਹਿਲਾਂ ਪਹਿਲਾਂ ਵੀ ਬਹੁਤ ਸਾਰੀਆਂ ਕੀਤੀਆਂ ਗਈਆਂ। ਮੈਂ ਇਹ ਵੀ ਕਹਿ ਸਕਦਾ ਵਾਂ ਕਿ ਪਿਛਲੇ ਦਿਨੀ ਇੱਦਾਂ ਵੀ ਹੋਇਆ ਵੀ ਸਿੱਖ ਨੂੰ ਹਿੰਦੂ ਨਾਲ ਲੜਾ ਦਿੱਤਾ ਜਾਵੇ, ਸਿੱਖ ਨੂੰ ਮੁਸਲਮਾਨ ਨਾਲ ਲੜਾਇਆ ਜਾਵੇ, ਸਿੱਖ ਨੂੰ ਕ੍ਰਿਸਚਨ ਨਾਲ ਲੜਾਇਆ ਜਾਵੇ। ਜਦੋਂ ਇਹ ਚੀਜ਼ਾਂ ਨਹੀਂ ਹੋਈਆਂ, ਹੁਣ ਉਹਨਾਂ ਨੇ ਦੇਖਿਆ ਕਿ ਹੁਣ ਯਾਰ ਆਹ ਚੀਜ਼ ਜਿਹੜੀ ਆ ਫੋਰਥ, ਮਤਲਬ ਸਿੱਖ ਨੂੰ ਦਲਿਤ ਨਾਲ ਲੜਾਇਆ ਜਾਵੇ, ਤੇ ਦਲਿਤ ਤਾਂ ਬਹੁਤ ਜ਼ਿਆਦਾ ਹੁਣ ਸਿਆਣਾ ਹੋ ਚੁੱਕਾ, ਪੜ੍ਹ ਲਿਖ ਗਿਆ ਵਾ, ਉਹ ਚੰਗੀ ਤਰ੍ਹਾਂ ਸਮਝਦਾ ਵਾ ਕਿ ਕਿਹੜੀ ਗੱਲ ਸਹੀ ਆ, ਕਿਹੜੀ ਗੱਲ ਗਲਤ ਆ। ਇਸ ਕਰਕੇ 14 ਅਪ੍ਰੈਲ ਨੂੰ ਮੈਂ ਤਮਾਮ ਸਿੱਖ ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਨੂੰ ਵੀ ਨਿਵੇਦਨ ਕਰਨਾ ਚਾਹੁੰਦਾ ਵਾਂ ਕਿ ਉਹ ਵੱਡੇ ਤਾਦਾਦ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜਿੱਥੇ ਪ੍ਰੋਗਰਾਮਸ ਹੋ ਰਹੇ ਨੇ ਉਹਨਾਂ 'ਚ ਸ਼ਮੂਲੀਅਤ ਕਰਨ, ਤਾਂ ਕਿ Punjab ਦਾ ਜਿਹੜਾ ਦੇਸ਼ ਦਾ ਦਲਿਤ ਆ ਉਹਨੂੰ ਮਹਿਸੂਸ ਹੋਵੇ ਕਿ ਇੱਕ ਆਦਮੀ ਦੇ ਕਹਿਣ ਤੇ ਸਾਰਾ ਸਿੱਖੀਜ਼ਮ ਜਿਹੜਾ ਵਾ ਉਹ ਉਹਦੇ ਨਾਲ ਸਹਿਮਤ ਨਹੀਂ ਹੈ, ਬਲਕਿ ਦਲਿਤ ਸਮਾਜ ਦੇ ਨਾਲ ਖੜਾ ਵਾ।
ਤੁਹਾਡੇ ਵੱਲੋਂ ਕੋਈ ਬਾਹਰ ਮੈਸੇਜ ਦੇਣਾ ਹੋਵੇ ਇਹਨਾਂ ਨੂੰ, ਬਾਹਰ ਜਿਹੜੇ ਸਿੱਖ ਬੈਠੇ ਆ?
ਬਸ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਤੁਸੀਂ ਇੱਥੇ ਆਏ ਹੋ, ਇੱਦਾਂ ਦੀ ਸੋਚ ਜਿਹੜੀ ਤੁਹਾਡੀ ਸਾਨੂੰ ਦੇਖਣ ਨੂੰ ਮਿਲੀ ਆ, ਉਸ ਨੂੰ ਅਮਰੀਕਾ ਦੇ ਵਿੱਚ ਵੀ ਜਾਂ ਬਾਕੀ ਕੰਟਰੀ ਦੇ ਵਿੱਚ ਵੀ ਰੈਗੂਲਰ ਹੀ ਰੱਖੋ, ਜਿੰਨੇ ਵੀ ਸਾਡੇ ਮਹਾਂਪੁਰਸ਼ ਆ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਜਦੋਂ ਆਉਂਦਾ ਵਾ, ਇਹ ਉਦੋਂ ਵੀ ਸ਼ਮੂਲੀਅਤ ਕਰਿਆ ਕਰਨ ਉੱਥੇ। ਗੁਰੂ ਰਵਿਦਾਸ ਜੀ ਮਹਾਰਾਜ ਦਾ ਪਾਵਨ ਪਰਵ ਜਦੋਂ ਆਉਂਦਾ ਵਾ, ਇਹ ਉੱਥੇ ਵੀ ਸ਼ਮੂਲੀਅਤ ਕਰਨ, ਕਿਉਂਕਿ ਜਿੱਦਾਂ ਅਸੀਂ ਸਾਰੇ ਲੋਕ ਰਲ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਰਬ ਮਨਾਉਂਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਬ ਮਨਾਉਂਦੇ ਹਾਂ, ਕਿਉਂਕਿ ਅਸੀਂ ਸਾਰੇ ਲੋਕ ਜਿਹੜੇ ਨੇ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਬਣਾ ਕੇ ਰੱਖਦੇ ਹਾਂ।
ਦਾਨਾ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕਿ ਜਿਹੜੇ ਆਪਣਾ ਲੋਕ ਬਾਹਰ ਵੀ ਬੈਠੇ ਹੋਏ ਨੇ, ਬਾਹਰ ਰਹਿ ਕੇ ਵੀ ਇੱਥੇ ਦਾ ਸੋਚਦੇ ਹੈਗੇ ਨੇ, ਉਹਨਾਂ ਬਾਰੇ ਕੀ ਕਹਿਣਾ?
ਬਹੁਤ ਵਧੀਆ, ਮੈਂ ਉਹਨਾਂ ਦਾ thanks ਕਰਦਾ। ਉਹ ਸਾਰੀਆਂ ਦਲਿਤ ਜਥੇਬੰਦੀਆਂ ਜਿਹੜੀਆਂ ਇੱਥੇ ਬੈਠੀਆਂ, ਜਿਹਨਾਂ ਦੇ ਤਮਾਮ ਸਾਰੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਨੇ, ਉਹ ਸੱਤ ਸਮੁੰਦਰ ਪਾਰ ਜਿੰਨੇ ਵੀ ਬਾਹਰ ਬੈਠੇ ਨੇ ਔਰ ਦਰਦ ਲੈ ਕੇ ਬੈਠੇ Punjab ਦੇ ਲਈ, ਉਹਨਾਂ ਦਾ ਬਹੁਤ ਬਹੁਤ thanks ਕਰਦੇ ਔਰ ਹਮੇਸ਼ਾ ਹੀ ਕਰਦੇ ਰਵਾਂਗੇ, ਕਿਉਂਕਿ ਇਹ ਅਲੱਗ ਗੱਲ ਆ ਕਿ ਉਹ ਮਤਲਬ ਆਪ ਡਿਵੈਲਪ ਹੋ ਗਏ ਨੇ, ਉਹਨਾਂ ਨੇ ਆਪਣੇ ਕਾਰੋਬਾਰ ਡਿਵੈਲਪ ਕਰ ਲਏ ਨੇ, ਆਪਣੇ ਬੱਚੇ ਡਿਵੈਲਪ ਕਰ ਲਏ ਨੇ, ਲੇਕਿਨ Punjab ਦਾ ਦਰਦ ਜਿਹੜਾ, Punjab ਦੇ ਲੋਕਾਂ ਦਾ ਜਿਹੜਾ ਦਰਦ ਆ, ਭਾਈਚਾਰਕ ਸਾਂਝ ਜਿਹੜੀ ਆ, ਅਜੇ ਵੀ ਆਪਣੇ ਅੰਦਰ ਬਰਕਰਾਰ ਰੱਖੀ ਹੋਈ ਨੇ। ਉਹਦੇ ਲਈ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, thanks ਕਰਦੇ ਹਾਂ ਉਹਨਾਂ ਨੂੰ।
ਠੀਕ ਹੈ, ਧੰਨਵਾਦ।
Thank you very
ਜੀ, ਜੀ ਸਰ, ਸ਼ੁਭ ਨਾਮ?
ਮੈਂ ਪ੍ਰਵੀਨ ਬੰਗਾ। ਮੈਂ ਇੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇੱਥੇ ਅਸੀਂ ਕੱਲ੍ਹ ਵੀ ਸਿੱਖ ਵਾਰ ਜੋ ਜਥੇਬੰਦੀ ਸਾਡੇ ਅਮਰੀਕਾ ਤੋਂ ਆਏ ਸੀ, ਕੱਲ੍ਹ ਵੀ ਉਹਨਾਂ ਨੇ ਇੱਥੇ ਬੈਠ ਕੇ ਮੀਟਿੰਗ ਕੀਤੀ ਗਈ ਔਰ ਖਾਸ ਕਰਕੇ ਸਾਡੇ ਸਾਥੀ ਵਰਿੰਦਰ ਸਿੰਘ ਜੀ ਔਰ ਡਾਕਟਰ ਜਸਪ੍ਰੀਤ ਸਿੰਘ ਜੀ, ਜਿਹੜੀ ਇਸ ਸੰਸਥਾ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਇਸ ਉਪਰਾਲੇ ਦਾ ਅਸੀਂ ਪੂਰੀਆਂ ਸਮਾਜਿਕ ਜਥੇਬੰਦੀਆਂ, ਪੂਰਾ ਸਮਾਜ ਉਹਨਾਂ ਦਾ thanks ਕਰਦਾ ਹੈ। ਔਰ ਅੱਜ ਦੇ ਇਸ ਮੌਕੇ ਤੇ ਆਜ ਸਾਰੇ ਮੀਡੀਆ ਰਾਹੀਂ ਅਸੀਂ ਇਹ Punjab ਸਰਕਾਰ ਤੱਕ ਅਪੀਲ ਕਰਨਾ ਚਾਹੁੰਦੇ ਹਾਂ, ਜਿੱਥੇ ਅਮਰੀਕਾ ਤੋਂ ਆ ਕੇ ਸਾਥੀਆਂ ਨੇ ਇਸ ਵੇਲੇ ਸਮਾਜ ਦੀ ਜੋ ਹੱਕ ਵਿੱਚ ਆ ਕੇ ਖੜ੍ਹੇ ਨੇ, ਉਹਦਾ thanks ਕਰਦੇ ਨੇ। ਅਗਰ ਸਰਕਾਰ ਨੇ 26 ਜਨਵਰੀ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਸ਼ਾਇਦ ਜੋ ਅੱਜ ਨੰਗਲ ਦੀ ਘਟਨਾ ਵਾਪਰੀ ਹੈ, ਉਹ ਨਾ ਹੁੰਦੀ। ਇਹ ਸਿੱਖ ਸਮਾਜ ਨੂੰ ਦਲਿਤ ਭਾਈਚਾਰਿਆਂ ਨਾਲ ਲੜਾਉਣ ਦੀ ਇੱਕ ਸਾਜ਼ਿਸ਼ ਹੈ। ਪਰ ਅੱਜ ਅੰਬੇਡਕਰੀ, ਉਸ ਜਿਹੜੇ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੂੰ ਆਪਣੀ ਲੜਾਈ ਦਾ ਪਤਾ ਹੈ, ਆਪਣੇ ਦੇਸ਼ ਦਾ ਪਤਾ ਹੈ। ਔਰ ਜਿਹੜੇ ਵਿਦੇਸ਼ ਵਿੱਚ ਬੈਠੇ Punjab ਨੂੰ ਤੋੜਨ ਲਈ, Punjab 'ਚ ਸਮਾਜ ਨੂੰ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਨ ਦੀ ਜਿਹੜੀ ਸਾਜ਼ਿਸ਼ ਹੈ, Punjab ਦੇ ਲੋਕ ਉਹਨੂੰ ਜਿਹੜੇ ਕਾਮਯਾਬ ਨਹੀਂ ਦੇਣਗੇ। ਔਰ ਅੱਜ ਦੇ ਇਸ ਮੌਕੇ ਤੇ ਸਿੱਖ ਜਥੇਬੰਦੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹਦੇ ਨਾਲ ਸਮੁੱਚੀਆਂ ਦੂਜੀਆਂ ਵੀ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਸਮਾਜ ਤੇ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਡਟ ਕੇ ਗਲਤ ਨੂੰ ਗਲਤ ਕਹਿਣ ਦੀ ਸਮਰੱਥਾ ਚਾਹੀਦੀ ਹੈ ਔਰ ਸਹੀ ਨੂੰ ਸਹੀ ਕਹਿਣ ਦੀ ਸਮਰੱਥਾ ਚਾਹੀਦੀ ਹੈ, ਤਾਂ ਜੋ ਸਮਾਜ ਵਿੱਚ ਏਕਤਾ ਭਾਈਚਾਰੇ ਨੂੰ ਕਾਇਮ ਕੀਤਾ ਜਾ ਸਕੇ।
ਠੀਕ ਹੈ, ਧੰਨਵਾਦ।